Khalsa, Waheguru ji ਕੀ ਫਤਿਹ। ਮੈਂ ਮਨੀ ਸਿੰਘ, ਸਰਪੰਚ ਪਿੰਡ ਡੋਗਰਾਵਾਲ। ਮੈਂ ਆਪਣੀ ਪੰਚਾਇਤ ਵੱਲੋਂ ਪੂਰੇ ਪਿੰਡ ਦਾ ਧੰਨਵਾਦ ਕਰਦਾ ਵਾਂ, ਆਪਣੇ ਵੋਟਰਾਂ ਸਪੋਰਟਰਾਂ ਦਾ, ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਬਖਸ਼ਿਆ, ਪਿਆਰ ਦੇ ਕੇ ਸਾਨੂੰ ਇਸ ਲਾਇਕ ਸਮਝਿਆ, ਸਾਨੂੰ ਇੱਥੋਂ ਤੱਕ ਲੈ ਕੇ ਆਏ ਆ। ਮੈਂ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ। ਸਾਡੇ ਪਿੰਡ 'ਚ ਜੀ ਤਕਰੀਬਨ ਤੇ ਕੰਮ ਜਿਹੜੇ ਉਹ ਚੱਲ ਰਹੇ ਆ। ਸਾਡਾ ਇੱਕ ਮੈਰਿਜ ਪੈਲਸ ਆ ਜੀ, ਜਿਹਦਾ ਅਸੀਂ ਸੋਚਿਆ ਹੋਇਆ ਵਾ, ਉਹ ਪਹਿਲ ਦੇ ਆਧਾਰ ਤੇ ਕੰਮ ਕਰਾਂਗੇ ਜੀ। ਨੰਬਰ ਦੋ ਸ਼ਮਸ਼ਾਨ ਘਾਟ ਆ ਜੀ, ਤੇ ਉਹਨਾਂ ਦਾ ਵੀ ਨਾਲ ਹੀ ਕੰਮ, ਦੋਨੇ ਕੰਮ ਨਾਲ ਲੈ ਕੇ ਚੱਲਾਂਗੇ ਜੀ।
ਸਰਕਾਰ ਕੋਲੋਂ ਕੀ ਮੰਗ ਕਰਦੇ ਤੁਸੀਂ?
ਸਰਕਾਰ ਕੋਲ ਸਾਡੀ ਮੰਗ ਇਹ ਆ ਜੀ, ਸਾਡੇ ਨਾਲ ਜਿਹੜਾ ਹੈਗਾ ਵਾ ਇਹ ਸੀਵਰੇਜ ਦਾ ਮੁੱਦਾ ਜਿਹੜਾ ਵਾ ਇਹ ਸਾਡੇ ਹੈਗਾ ਵਾ ਜੀ। ਸਾਡੇ ਪਿੰਡ ਦੇ ਪਾਣੀ ਜਿਹੜਾ ਗਲੀਆਂ ਨਾਲੀਆਂ ਦਾ ਸੀਵਰੇਜ ਦਾ ਪਾਣੀ, ਇਹ ਸਾਡੇ ਕੋਲ ਪੰਚਾਇਤੀ ਜ਼ਮੀਨ ਨਹੀਂ ਹੈਗੀ। ਅਸੀਂ ਸਰਕਾਰ ਨੂੰ ਇਹ ਮੰਗ ਕਰਦੇ ਹਾਂ ਕਿ ਸਾਨੂੰ ਕਿਤੇ ਸਾਡੇ ਮਤਲਬ ਪਿੰਡ ਦੇ ਪਾਣੀ ਲਈ, ਗੰਦੇ ਪਾਣੀ ਲਈ ਕਿਤੇ ਸਾਨੂੰ ਇਸ ਚੀਜ਼ ਦਾ ਮੁੱਦਾ ਹੱਲ ਕੀਤਾ ਜਾਵੇ ਸਾਡਾ। ਯੂਥ ਨੂੰ ਇਹੀ ਬੇਨਤੀ ਕਰੂੰਗਾ ਕਿ ਨਸ਼ੇ ਨੂੰ ਛੱਡ ਕੇ ਆਪਣਾ ਖੇਡਾਂ ਵੱਲ ਧਿਆਨ ਦੇਣ, ਆਪਣੇ ਚੰਗੇ ਕੰਮਾਂ 'ਚ ਲੱਗਣ ਤੇ ਇਹ ਨਸ਼ੇ ਤੋਂ ਦੂਰ ਰਹਿਣ।
ਪਿੰਡਾਂ ਵਿੱਚ ਬਹੁਤ ਪੈਨਸ਼ਨਾਂ ਕੱਟੀਆਂ ਗਈਆਂ।
ਹਾਂਜੀ, ਪੈਨਸ਼ਨਾਂ ਜੇ ਤੇ ਕੱਟੀਆਂ ਗਈਆਂ ਹੋਣਗੀਆਂ ਜੀ, ਉਹ ਅਸੀਂ ਜਿਹੜੀਆਂ ਨਜਾਇਜ਼ ਕੱਟੀਆਂ ਹੋਣਗੀਆਂ, ਉਹ ਅਸੀਂ ਉੱਪਰ ਤੱਕ ਗੱਲ ਪਹੁੰਚਾਵਾਂਗੇ ਜੀ, ਉਹ ਪੈਨਸ਼ਨਾਂ ਦੁਬਾਰਾ ਲਾਗੂ ਕਰਾਵਾਂਗੇ ਅਸੀਂ। ਪਹਿਲਾਂ ਕਮਿਊਨਿਟੀ ਹਾਲ ਦਾ ਕਰਾਵਾਂਗੇ ਜੀ। ਜਦੋਂ ਕੋਈ ਗਰੀਬ ਪਰਿਵਾਰ ਆ, ਕਿਸੇ ਗਰੀਬ ਧੀ ਦਾ ਧੀ ਦਾ ਮਤਲਬ ਵਿਆਹ ਹੁੰਦਾ ਵਾ, ਉਸ ਪਰਿਵਾਰ ਦੇ ਲਈ ਅਸੀਂ ਇਹ ਉਪਰਾਲਾ ਕੀਤਾ ਜੀ, ਕਮਿਊਨਿਟੀ ਹਾਲ ਬਣਾਵਾਂਗੇ, ਉੱਥੇ ਕੋਈ ਵੀ ਗਰੀਬ ਪਰਿਵਾਰ ਆਪਣੀ ਧੀ ਦਾ ਵਿਆਹ ਕਰ ਸਕਦਾ ਜੀ। ਵੀ ਹੈ ਨਹੀਂ ਗੇ।
ਨਾਲ
ਅਸੀਂ ਮੌਜੂਦਾ ਸਰਕਾਰ ਨੂੰ ਇਹ ਮੰਗ ਕਰਦੇ ਹਾਂ ਕਿ ਸਾਡੀਆਂ ਜਿਹੜੀਆਂ ਗ੍ਰਾਂਟਾਂ ਵਾਂ ਜੀ, ਸਾਨੂੰ ਟਾਈਮ ਸਿਰ ਦਿੱਤੀਆਂ ਜਾਣ। ਅਸੀਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਪਿੰਡ ਦਾ ਵਿਕਾਸ ਕਰੀਏ, ਪਿੰਡ ਦੇ ਕੰਮ ਕਰੀਏ। ਠੀਕ ਹੈ ਜੀ। ਤੇ ਆਪਣੇ ਮੈਂਬਰ ਪੰਚਾਇਤ ਵੱਲੋਂ, ਮੇਰੇ ਪਰਿਵਾਰ ਵੱਲੋਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਧੰਨਵਾਦ ਕਰਦਾ ਵਾਂ ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ। ਮੈਂ ਆਪਣੇ ਵੱਲੋਂ, ਮੇਰੇ ਸਾਰੇ ਪਰਿਵਾਰ, ਨਗਰ ਵਾਸੀਆਂ ਵੱਲੋਂ ਅਹ, ਅਹ, ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।